ਦੋਸਤੋ, ਮੈਂ Gurpreet Kav Aab ਵਿੱਚ ਤੁਹਾਡਾ ਸਵਾਗਤ ਹੈ। ਹਰ ਦਿਨ ਕਵਿਤਾ ਤਹਿਤ ਅੱਜ ਤੁਹਾਡੇ ਨਾਲ ਪੰਜਾਬੀ ਦੇ ਪਿਆਰੇ ਕਵੀ ਪਰਮਿੰਦਰ ਸੋਢੀ ਦੀ ਕਵਿਤਾ ਤੁਹਾਡੇ ਨਾਲ ਸਾਂਝੀ ਕਰ ਰਿਹਾ। ਕਵਿਤਾ ਦਾ ਨਾਂ ਹੈ ਕਵੀ ਦਾ ਘਰ। ਬੂਹਾ ਹਲਕਾ ਜਿਹਾ ਭੀੜਿਆ ਹੋਇਆ ਹੈ। ਇਸ ਨੂੰ ਕੋਈ ਤਾਲਾ ਨਹੀਂ ਲੱਗਿਆ ਹੋਇਆ। ਤੁਸੀਂ ਜਦ ਚਾਹੋ ਅੰਦਰ ਆ ਸਕਦੇ ਹੋ। ਕਵੀ ਕੋਲ ਜੋ ਵੀ ਰੁੱਖਾ ਸੁੱਖਾ ਹੈ, ਉਹ ਹਾਜ਼ਰ ਹੈ। ਕਿਤਾਬਾਂ, ਗੁਫ਼ਤਗੂ, ਮੋਹ ਮੁਹੱਬਤ, ਕਵਿਤਾ, ਸੁਪਨੇ, ਜਿਉਣ ਦਾ ਚਾਅ, ਇੱਥੋਂ ਤੱਕ ਕਿ ਮੇਜ਼ ਤੇ ਪਿਆ ਚਾਕੂ ਵੀ, ਸਭ ਤੁਹਾਡੇ ਲਈ ਨੇ। ਜੋ ਚਾਹੋ ਵਰਤ ਸਕਦੇ ਹੋ। ਜਿੰਨੀ ਦੇਰ ਰੁਕਣਾ ਹੈ, ਕਦੋਂ ਜਾਣਾ ਹੈ, ਇਹ ਸਭ ਤੁਹਾਡੀ ਮਰਜ਼ੀ। ਜਾਣ ਵੇਲੇ ਤੁਸੀਂ ਜੋ ਚਾਹੋ ਆਪਣੇ ਨਾਲ ਵੀ ਲੈ ਕੇ ਜਾ ਸਕਦੇ ਹੋ। ਤੁਸੀਂ ਕਹੋਗੇ ਕਿ ਬਾਕੀ ਤਾਂ ਸਭ ਠੀਕ ਹੈ, ਪਰ ਮੇਜ਼ ਤੇ ਪਏ ਚਾਕੂ ਦਾ ਕੀ ਮਤਲਬ ਹੈ? ਮਤਲਬ ਤਾਂ ਮੈਨੂੰ ਵੀ ਨਹੀਂ ਪਤਾ। ਬਸ ਤੁਹਾਡੇ ਤੋਂ ਪਹਿਲਾਂ ਆਇਆ ਕੋਈ ਮਹਿਮਾਨ ਇੱਥੇ ਭੁੱਲ ਗਿਆ ਹੈ। ਉਸ ਨੂੰ ਲੱਗਦਾ ਸੀ ਕਵੀ ਦੀ ਛਾਤੀ ਤੇ ਚਾਕੂ ਮਾਰੋ ਤਾਂ ਕਵਿਤਾ ਜਨਮ ਲੈਂਦੀ ਹੈ। ਮਹਿਮਾਨ ਪਰਤ ਗਿਆ ਹੈ, ਚਾਕੂ ਮੇਜ਼ ਤੇ ਪਿਆ ਹੈ, ਕਵਿਤਾ ਕਿਤਾਬ 'ਚ ਉਤਰ ਗਈ ਹੈ। ਕਵੀ ਸੋਫੇ ਤੇ ਬੈਠਾ ਹੈ, ਉਸ ਨੂੰ ਪਤਾ ਹੈ ਅੱਜ ਤੁਸੀਂ ਆਉਣਾ ਹੈ। ਬਹੁਤ ਸ਼ੁਕਰੀਆ ਦੋਸਤੋ, ਤੁਹਾਡਾ ਦਿਨ ਸੋਹਣਾ ਲੰਘੇ। ਇੱਕ ਵਾਰ ਫਿਰ ਧੰਨਵਾਦ।